ਸਤਿ ਸ਼੍ਰੀ ਅਕਾਲ ਜੀ, weather by Harpreet ਮੇਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਨੇ। ਇਸ ਵੀਡੀਓ ਵਿੱਚ ਗੱਲ ਕਰਾਂਗੇ ਆਉਣ ਵਾਲੇ ਦਿਨਾਂ ਦੇ ਮੌਸਮ ਦੀ, ਯਾਨੀ ਕਿ ਨਵੰਬਰ ਦੇ ਪੂਰੇ ਨਵੰਬਰ ਦੇ ਮੌਸਮ ਦੀ ਗੱਲ ਕਰਾਂਗੇ। ਜਿਹੜੇ ਨਵੰਬਰ ਦੇ ਵੀ ਆ ਬਾਈ ਦਿਨ ਰਹਿ ਗਏ ਨੇ ਤੇ ਇਹਨਾਂ ਦਿਨਾਂ ਵਿੱਚ ਮੌਸਮ ਦੀ ਕੀ ਗਤੀਵਿਧੀਆਂ ਵੇਖਣ ਨੂੰ ਮਿਲ ਸਕਦੀਆਂ, ਕੀ ਇੱਕ ਜਿਹੜਾ ਸਿਸਟਮ ਆ ਰਿਹਾ ਜਿਹੜਾ ਪੰਦਰਾਂ ਦੇ ਆਸ-ਪਾਸ, ਉਸ ਤਰ੍ਹਾਂ ਵੀਹ ਇੱਕੀ ਦੇ ਆਸ-ਪਾਸ ਆ ਪੰਜਾਬ ਦੇ ਕਿਹੜੇ-ਕਿਹੜੇ ਖੇਤਰਾਂ ਪ੍ਰਭਾਵਿਤ ਇਸ ਦਾ ਅਸਰ ਜਿਹੜਾ ਵੇਖਣ ਨੂੰ ਮਿਲੇਗਾ, ਕੀ ਮੀਂਹ ਹਨੇਰ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਤਾਂ ਸ਼ੀਤ ਜਿਹੜਾ ਲਹਿਰ ਸ਼ੀਤ ਲਹਿਰ ਕਦੋਂ ਚੱਲਣ ਦੀ ਸੰਭਾਵਨਾ ਤੇ ਠੰਡ ਵਿੱਚ ਕਦੋਂ ਵਾਧਾ ਹੁੰਦੇ ਆਸਾਰ ਨੇ, ਕੋਹਰੇ ਦੀ ਕੀ ਸਥਿਤੀ ਹੈ, ਧੁੰਦ ਪੈਣ ਦੇ ਆਸਾਰ ਕਦੋਂ ਬਣਦੇ ਦਿਖਾਈ ਦੇ ਰਹੇ ਨੇ, ਤਾਂ ਠੰਡ ਵਿੱਚ ਕਦੋਂ ਜਿਹੜਾ ਵਾਧਾ ਹੋ ਸਕਦਾ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਨਿੱਕੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਚੌਦਾਂ ਪੰਦਰਾਂ ਨਵੰਬਰ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ ਹੈ। ਪੰਦਰਾਂ ਨਵੰਬਰ ਦੇ ਆਸ-ਪਾਸ ਇਹ ਕਿਹੜਾ ਸਿਸਟਮ ਆ ਰਿਹਾ, ਜਾਣੀ ਕਿ ਹਲਕਾ ਦਰਮਿਆਨਾ ਸਿਸਟਮ ਹੈ, ਪਰ ਇਸ ਦਾ ਕੋਈ ਜ਼ਿਆਦਾ ਪ੍ਰਭਾਵ ਆਪਾਂ ਗੱਲ ਕਰੀਏ ਪੰਜਾਬ ਦੇ ਕਿਸੇ ਵੀ ਇਲਾਕੇ ਵਿੱਚ ਵੇਖਣ ਨੂੰ ਨਹੀਂ ਮਿਲੇਗਾ। ਹਾਲਾਂਕਿ ਕੁਛ ਕੁ ਹੋ ਸਕਦਾ ਪੰਜਾਬ ਦੇ ਬਿਲਕੁਲ ਮਾਝਾ ਦੁਆਬਾ ਦੇ ਖੇਤਰ, ਪਹਾੜ ਦੇ ਨਾਲ ਲੱਗਦੇ ਖੇਤਰ ਹੋ ਗਏ, ਇੱਥੇ ਥੋੜ੍ਹੇ ਬਹੁਤ ਖੇਤਰਾਂ 'ਚ ਬੱਦਲਵਾਈ ਜ਼ਰੂਰ ਵੇਖਣ ਨੂੰ ਮਿਲ ਸਕਦੀ, ਪਰ ਇਸ ਦਾ ਕੋਈ ਜ਼ਿਆਦਾ ਇਫੈਕਟ ਪੰਜਾਬ ਤੇ ਜਾਂ ਪੰਜਾਬ ਦੇ ਨਾਲ ਲੱਗਦੇ ਕਿਸੇ ਵੀ ਸੂਬੇ ਤੇ ਵੇਖਣ ਨੂੰ ਨਹੀਂ ਮਿਲੇਗਾ। ਤੇ ਪਹਾੜਾਂ ਤੇ ਬਰਫ਼ਬਾਰੀ ਹੋ ਸਕਦੀ ਜੇਕਰ ਸਿਸਟਮ ਜ਼ਿਆਦਾ ਹੁੰਦਾ, ਠੀਕ ਹੈ, ਦਰਮਿਆਨੇ ਤੋਂ ਜ਼ਿਆਦਾ ਜਿਹੜਾ ਭਾਰਾ, ਜਾਣੀ ਕਿ ਬਰਫ਼ਬਾਰੀ ਕਾਫੀ ਜਿਹੜੇ ਆ ਵੱਡੇ ਪੱਧਰ ਤੇ ਪਹਾੜਾਂ ਤੇ ਹੁੰਦੀ, ਤਾਂ ਇਸ ਤੇ ਜਿਹੜੇ ਸ਼ੀਤ ਹਵਾਵਾਂ ਚੱਲਣਗੀਆਂ ਤਾਂ ਠੀਕ ਟੈਂਪਰੇਚਰ ਗਿਰਾਵਟ ਵੇਖਣ ਨੂੰ ਮਿਲ ਸਕਦੀ। ਫਿਲਹਾਲ ਕੋਈ ਸਿਸਟਮ ਜ਼ਿਆਦਾ ਆ ਦਿਖਾਈ ਨਹੀਂ ਦੇ ਰਿਹਾ, ਠੀਕ ਠਾਕ ਸਿਸਟਮ, ਠੀਕ ਹਲਕਾ ਦਰਮਿਆਨਾ ਸਿਸਟਮ, ਇਸ ਦਾ ਕੋਈ ਜ਼ਿਆਦਾ ਪ੍ਰਭਾਵ ਵੇਖਣ ਨੂੰ ਨਹੀਂ ਮਿਲੇਗਾ ਨਾ ਪਹਾੜਾਂ ਤੇ ਤੇ ਨਾ ਪੰਜਾਬ ਤੇ। ਤਾਂ ਉਸ ਤੋਂ ਬਾਅਦ ਸੋਲਾਂ, ਸਤਾਰਾਂ, ਅਠਾਰਾਂ, ਵੀਹ ਨਵੰਬਰ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ, ਕੋਈ ਮੀਂਹ ਹਨੇਰ ਦੇ ਆਸਾਰ ਬਣਦੇ ਦਿਖਾਈ ਨਹੀਂ ਦੇ ਰਹੇ। ਤਾਂ ਜੇ ਟੈਂਪਰੇਚਰ ਦੀ ਗੱਲ ਕਰੀਏ, ਟੈਂਪਰੇਚਰ ਦਿਨ ਦੇ ਤੇ ਰਾਤ ਦੇ ਹਾਲਾਂਕਿ ਕੋਈ ਵੀ ਵੱਧ ਜਾਂ ਘੱਟ ਹੋਣ ਦੀ ਸੰਭਾਵਨਾ ਨਹੀਂ, ਇੱਥੇ ਜਿਹੜੇ ਰਹਿਣਗੇ ਸਥਿਰ ਰਹਿਣਗੇ, ਯਾਨੀ ਕਿ ਕੋਈ ਜ਼ਿਆਦਾ ਕੜਾਕੇ ਦੀ ਠੰਡ ਨਹੀਂ ਪੈਣ ਦੇ ਆਸਾਰ ਨੇ। ਰਾਤ ਨੂੰ ਜਾਂ ਤੜਕਸਾਰ ਨੂੰ ਸਵੇਰੇ ਜੇ ਠੰਡ ਆ ਵੇਖਣ ਨੂੰ ਮਿਲੇਗੀ, ਤਾਂ ਉਸ ਤੋਂ ਬਾਅਦ ਦੁਪਹਿਰ ਸ਼ਾਮ ਦੇ ਆਸ-ਪਾਸ ਟੈਂਪਰੇਚਰ ਸਥਿਰ ਰਹਿਣਗੇ, ਯਾਨੀ ਕਿ ਧੁੱਪ ਲੱਗਣ ਦੇ ਨਾਲ ਟੈਂਪਰੇਚਰ ਹੋਣਗੇ ਜਿਹੜੇ ਚੌਵੀ ਪੱਚੀ ਤੋਂ ਲੈ ਕੇ ਛੱਬੀ, ਸਤਾਈ, ਅਠਾਈ ਡਿਗਰੀ ਤੱਕ ਦਰਜ ਕੀਤੇ ਜਾ ਸਕਦੇ। ਕੋਈ ਜ਼ਿਆਦਾ ਆਪਾਂ ਗੱਲ ਕਰੀਏ ਕੜਾਕੇ ਦੀ ਠੰਡ ਵੇਖਣ ਨੂੰ ਨਹੀਂ ਮਿਲੇਗੀ, ਯਾਨੀ ਕਿ ਟੈਂਪਰੇਚਰ ਇੱਥੇ ਹੀ ਰਹਿਣਗੇ, ਸਥਿਰ ਰਹਿਣਗੇ। ਤਾਂ ਜਿਸ ਕਰਕੇ ਜਿਹੜਾ ਦਿਨ ਦਾ ਮਾਹੌਲ ਹੈ ਇਸ ਤਰ੍ਹਾਂ ਹੀ ਨਿੱਘਾ ਤੇ ਕੁਛ ਠੰਡਾ ਹੈ, ਯਾਨੀ ਕਿ ਰਲਿਆ ਮਿਲਿਆ ਮਾਹੌਲ ਜਿਹੜਾ ਵੇਖਣ ਨੂੰ ਮਿਲੇਗਾ, ਕੋਈ ਜ਼ਿਆਦਾ ਠੰਡ ਕੜਾਕੇ ਠੰਡ ਪੈਣ ਦੇ ਆਸਾਰ ਬਣਦੇ ਦਿਖਾਈ ਨਹੀਂ ਦੇ ਰਹੇ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜਿਹੜਾ ਨਵੰਬਰ ਦੇ ਬਾਕੀ ਦੇ ਰਹਿ ਗਏ, ਯਾਨੀ ਕਿ ਨਵੰਬਰ ਤੀਹ ਨਵੰਬਰ ਤੱਕ ਕਹਿ ਸਕਦੇ ਕਿ ਮੌਸਮ ਜ਼ਿਆਦਾਤਰ ਠੀਕ ਠਾਕ ਹੁੰਦੇ, ਜੋ ਵੀ ਠੀਕ ਹੈ ਸੈਟਲਾਈਟ ਤਸਵੀਰਾਂ, ਰਡਾਰ ਸਿਸਟਮ ਹੈ ਫਿਲਹਾਲ ਠੀਕ ਹੈ। ਜੇਕਰ ਕੋਈ ਸਿਸਟਮ ਆਉਂਦਾ ਤੁਹਾਨੂੰ ਆਪਾਂ ਜਾਣਕਾਰੀ ਚੈਨਲ ਤੇ ਪਹੁੰਚਾਵਾਂਗੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਫਿਲਹਾਲ ਕੋਈ ਜ਼ਿਆਦਾ ਆਪਾਂ ਗੱਲ ਕਰੀਏ ਸਿਸਟਮ ਆਉਂਦਾ ਦਿਖਾਈ ਨਹੀਂ ਦੇ ਰਿਹਾ। ਇੱਕ ਪੰਦਰਾਂ ਦੇ ਆਸ-ਪਾਸ, ਫਿਰ ਵੀਹ ਇੱਕੀ ਦੇ ਜਾਂ ਚੌਵੀ ਪੱਚੀ ਦੇ ਆਸ-ਪਾਸ ਸਿਸਟਮ ਆ ਰਿਹਾ, ਜੋ ਕਿ ਪਹਾੜਾਂ ਤੇ ਬਰਫ਼ਬਾਰੀ ਦੇ ਸਕਦਾ। ਜੇਕਰ ਪਹਾੜਾਂ ਤੇ ਵਧੀਆ ਜਿਹੜੀ ਬਰਫ਼ਬਾਰੀ ਹੁੰਦੀ ਤਾਂ ਸ਼ੀਤ ਜਿਹੜੀ ਹਵਾਵਾਂ ਹੋਣਗੀਆਂ ਪੰਜਾਬ ਤੇ ਲਗਾਤਾਰ ਜਿਹੜੇ ਕਿ ਪਹੁੰਚਣਗੀਆਂ, ਫਿਰ ਤੋਂ ਟੈਂਪਰੇਚਰ ਜਿਹੜੇ ਵਧਣਗੇ, ਤਾਂ ਫਿਰ ਤੋਂ ਜਿਹੜੇ ਆਪਣੇ ਗੱਲ ਕਰੀਏ ਠੰਡ ਵਿੱਚ ਹੋਰ ਵੀ ਜਿਹੜਾ ਵਾਧਾ ਹੋਣ ਦੇ ਆਸਾਰ ਨੇ। ਪਰ ਪੂਰੀ ਆਪਾਂ ਗੱਲ ਕੜਾਕੇ ਦੀ ਠੰਡ ਹਜੇ ਜਿਹੜੀ ਨਹੀਂ ਪੈਣ ਦੀ ਕੋਈ ਸੰਭਾਵਨਾ ਬਣਦੀ ਦਿਖਾਈ ਨਹੀਂ ਦੇ ਰਹੀ, ਨਾ ਕੋਈ ਸ਼ੀਤ ਆਪਾਂ ਗੱਲ ਕਰੀਏ ਲਹਿਰ ਚੱਲਣ ਦੀ ਸੰਭਾਵਨਾ, ਯਾਨੀ ਕਿ ਸ਼ੀਤ ਲਹਿਰ ਉਦੋਂ ਹੀ ਮੰਨੀ ਜਾਂਦੀ ਜਦੋਂ ਕੋਈ ਦਿਨ ਦੇ ਟੈਂਪਰੇਚਰ ਤੇਰਾਂ ਚੌਦਾਂ ਜਾਂ ਇਸ ਤੋਂ ਥੱਲੇ ਆ ਜਾਂਦੇ, ਉਦੋਂ ਸ਼ੀਤ ਲਹਿਰ ਮੰਨੀ ਜਾਂਦੀ। ਤਾਂ ਇਹ ਕੋਈ ਵੀ ਇਹੋ ਜਿਹੀ ਸੰਭਾਵਨਾ ਨਹੀਂ ਬਣਦੀ ਦਿਖਾਈ ਦੇ ਰਹੀ। ਤੇ ਉਸ ਤੋਂ ਬਾਅਦ ਦਸੰਬਰ ਦੇ ਆਪਾਂ ਗੱਲ ਕਰੀਏ ਦਸ ਪੰਦਰਾਂ ਤੱਕ ਜਾਂ ਦਸ ਬਾਰਾਂ ਤੱਕ ਵੀ ਕੋਈ ਵੀ ਜ਼ਿਆਦਾ ਆਪਾਂ ਗੱਲ ਕਰੀਏ ਠੰਡ ਵਿੱਚ ਵਾਧਾ ਹੋਣ ਦੇ ਆਸਾਰ ਨਹੀਂ ਹੈਗੇ। ਤਾਂ ਅੱਗੇ ਵੀ ਜਦੋਂ ਵੀ ਆਪਾਂ ਗੱਲ ਕਰੀਏ ਤਾਂ ਦਸੰਬਰ ਦੇ ਅੱਧ ਵਿੱਚ, ਯਾਨੀ ਕਿ ਬਾਰਾਂ ਤੋਂ ਲੈ ਕੇ ਪੰਦਰਾਂ ਦਸੰਬਰ ਤੋਂ ਬਾਅਦ ਆਪਣੀ ਇਹ ਠੰਡ ਹੁੰਦੀ ਕਾਫੀ ਜਿਹੜਾ ਜ਼ੋਰ ਵਿਖਾਉਂਦੀ, ਠੀਕ ਹੈ, ਕਾਫੀ ਠੰਡ, ਕੜਾਕੇ ਠੰਡ ਉਦੋਂ ਜਿਹੜੀ ਪੈਂਦੀ ਬਾ ਦਸੰਬਰ ਅੱਧ ਜਦੋਂ ਜੋ ਹੁੰਦਾ, ਠੀਕ ਹੈ, ਦਸੰਬਰ ਅੱਧ ਤੋਂ ਬਾਅਦ। ਤਾਂ ਉਸ ਤੋਂ ਬਾਅਦ ਦਸੰਬਰ ਅੱਧ ਤੋਂ ਲੈ ਕੇ ਤੇ ਜਨਵਰੀ ਮਹੀਨਾ, ਠੀਕ ਹੈ, ਦੋ ਜਾਂ ਡੇਢ ਦੋ ਮਹੀਨੇ ਹੁੰਦੇ ਨੇ, ਇਸ ਵਿੱਚ ਕਾਫੀ ਜਿਹੜੀ ਠੰਡ, ਕਾਫੀ ਜਿਹੜੀ ਕੜਾਕੇ ਠੰਡ ਕਾਫੀ ਜਿਹੜੀ ਵੇਖਣ ਨੂੰ ਮਿਲਦੀ ਤੇ ਸ਼ੀਤ ਲਹਿਰ ਕਾਫੀ ਜਿਹੜੀ ਚੱਲਦੀ ਹੈ, ਠੀਕ ਹੈ, ਉੱਤਰ ਤੋਂ ਪੱਛਮ ਦਿਸ਼ਾ ਵੱਲ ਲਗਾਤਾਰ ਹਵਾਵਾਂ ਪਹੁੰਚਦੀਆਂ ਨੇ, ਯਾਨੀ ਕਿ ਇਸ ਦਿਨਾਂ ਜਿਹੜੇ ਦਿਨ ਹੁੰਦੇ ਦਸੰਬਰ ਦੇ ਅੱਧ ਤੋਂ ਲੈ ਕੇ ਤੇ ਜਨਵਰੀ ਹੋ ਗਿਆ ਜਾਂ ਫਰਵਰੀ ਦੇ ਅੱਧ ਤੱਕ ਧੁੰਦਾਂ ਕਾਫੀ ਪੈਂਦੀਆਂ ਨੇ, ਤਾਂ ਜਿਸ ਕਰਕੇ ਧੁੱਪ ਕਾਫੀ ਘੱਟ ਨਿਕਲਦੀ ਤਾਂ ਟੈਂਪਰੇਚਰ ਕਾਫੀ ਡਿੱਗਦੇ ਨੇ ਤੇ ਕਾਫੀ ਜਿਹੜੀ ਕੜਾਕੇ ਦੀ ਠੰਡ ਵੇਖਣ ਨੂੰ ਮਿਲਦੀ ਹੈ, ਠੀਕ ਹੈ। ਤਾਂ ਆਪਾਂ ਗੱਲ ਕਰੀਏ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ ਤਾਂ ਨਵੰਬਰ ਤੀਹ ਨਵੰਬਰ ਤੱਕ ਕੋਈ ਜ਼ਿਆਦਾ ਠੰਡ ਵਿੱਚ ਵਾਧਾ ਹੋਣ ਦੇ ਆਸਾਰ ਨਹੀਂ। ਰਾਤ ਨੂੰ ਥੋੜ੍ਹੀ ਆਪਾਂ ਗੱਲ ਕਰੀਏ ਟੈਂਪਰੇਚਰ ਦੋ ਜਾਂ ਤਿੰਨ ਡਿਗਰੀ ਥੱਲੇ ਡਿੱਗ ਸਕਦੇ, ਦਿਨ ਦੇ ਟੈਂਪਰੇਚਰ ਫਿਲਹਾਲ ਅਗਲੇ ਪੰਦਰਾਂ ਵੀਹ ਤੱਕ ਇਸ ਤਰ੍ਹਾਂ ਹੀ ਸਥਿਰ ਰਹਿਣਗੇ। ਤਾਂ ਉਸ ਤੋਂ ਬਾਅਦ ਹੋ ਸਕਦਾ ਇੱਕ ਦੋ ਡਿਗਰੀ ਥੱਲੇ ਡਿੱਗ ਸਕਦੇ, ਥੋੜ੍ਹੀ ਬਹੁਤੀ ਠੰਡ ਵਿੱਚ ਵਾਧਾ ਹੋ ਸਕਦਾ, ਪਰ ਕੋਈ ਕੜਾਕੇ ਦੀ ਠੰਡ ਹਜੇ ਪੈਣ ਦੇ ਆਸਾਰ ਬਣਦੇ ਦਿਖਾਈ ਨਹੀਂ ਦੇ ਰਹੇ। ਤਾਂ ਨਵੰਬਰ ਦੇ ਮਹੀਨੇ ਵਿੱਚ ਆਪਾਂ ਗੱਲ ਕਰੀਏ ਤਾਂ ਜਿਹੜੇ ਦਿਨ ਰਹਿ ਗਏ ਨੇ ਵੀਹ ਬਾਈ ਦਿਨ, ਇਸ ਵਿੱਚ ਕੋਈ ਸਿਸਟਮ ਆਉਂਦਾ ਦਿਖਾਈ ਨਹੀਂ ਦੇ ਰਿਹਾ। ਹਾਲਾਂਕਿ ਕੋਈ ਆਪਾਂ ਕਹਿੰਦੇ ਇੱਕ ਦੋ ਸਿਸਟਮ ਆ ਰਹੇ ਨੇ, ਹਲਕੇ ਦਰਮਿਆਨੇ ਸਿਸਟਮ ਨੇ, ਯਾਨੀ ਕਿ ਪਹਾੜਾਂ ਤੇ ਇਸ ਦਾ ਪ੍ਰਭਾਵ ਵੇਖਣ ਨੂੰ ਮਿਲੇਗਾ, ਪੰਜਾਬ ਤੇ ਕੋਈ ਜ਼ਿਆਦਾ ਇਫੈਕਟ ਜਿਹੜਾ ਇਸ ਦਾ ਨਹੀਂ ਵੇਖਣ ਨੂੰ ਮਿਲ ਮਿਲੇਗਾ, ਯਾਨੀ ਕਿ ਕੁਛ ਸਮੇਂ ਲਈ ਹੋ ਸਕਦਾ ਕਿ ਜਿਹੜੇ ਬੱਦਲਵਾਈ ਜ਼ਰੂਰ ਪਹੁੰਚ ਸਕਦੀ ਹੈ ਹਲਕੀ ਜਾਂ ਇੱਕ ਦੋ ਭਾਗ ਸੰਘਣੀ, ਪਰ ਇਸ ਦਾ ਕੋਈ ਜ਼ਿਆਦਾ ਪ੍ਰਭਾਵ ਨਹੀਂ ਪਵੇਗਾ ਪੰਜਾਬ ਤੇ। ਤਾਂ ਟੈਂਪਰੇਚਰ ਜਿਹੜੇ ਹੋਣਗੇ ਇੱਥੇ ਹੀ ਰਹਿਣਗੇ, ਯਾਨੀ ਕਿ ਜਿਹੜੇ ਆਪਣੇ ਦਿਨ ਤੇ ਰਾਤ ਦੇ ਕੋਈ ਜ਼ਿਆਦਾ ਗਿਰਾਵਟ ਵੇਖਣ ਨੂੰ ਨਹੀਂ ਮਿਲੇਗੀ ਆਉਣ ਵਾਲੇ ਅਗਲੇ ਦਸ ਤੋਂ ਪੰਦਰਾਂ ਦਿਨ ਦੇ ਵਿੱਚ। ਤਾਂ ਉਸ ਤੋਂ ਬਾਅਦ ਹੋ ਸਕਦਾ ਪੱਚੀ ਤੋਂ ਬਾਅਦ, ਯਾਨੀ ਕਿ ਪੱਚੀ ਨਵੰਬਰ ਤੋਂ ਬਾਅਦ ਹੋ ਸਕਦਾ ਕਿ ਰਾਤ ਦੇ ਟੈਂਪਰੇਚਰ ਥੋੜ੍ਹੀ ਜਿਹੀ ਗਿਰਾਵਟ, ਯਾਨੀ ਕਿ ਸਿਸਟਮ ਲੱਗਦਾ ਯਾਨੀ ਕਿ ਪੰਦਰਾਂ ਨਵੰਬਰ ਨੂੰ ਉਸ ਵਾਰ ਵੀਹ ਇੱਕੀ ਨੂੰ, ਤਾਂ ਜਿਸ ਕਰਕੇ ਸ਼ੀਤ ਜਿਹੜੀਆਂ ਹਵਾਵਾਂ ਹੋਣਗੀਆਂ ਠੰਡੀਆਂ, ਠੀਕ ਹੈ, ਤਾਂ ਉੱਤਰ ਪੱਛਮ ਪਹਾੜ ਦੀਆਂ ਹਵਾਵਾਂ ਲਗਾਤਾਰ ਪੰਜਾਬ ਵੱਲ ਨੂੰ ਕੂਚ ਕਰਨਗੀਆਂ, ਠੀਕ ਹੈ, ਤਾਂ ਜਿਸ ਕਰਕੇ ਟੈਂਪਰੇਚਰ ਥੋੜ੍ਹੇ ਜਿਹੇ ਡਿੱਗ ਸਕਦੇ ਰਾਤ ਦੇ ਦੋ ਤੋਂ ਤਿੰਨ ਡਿਗਰੀ, ਤਾਂ ਦਿਨ ਦੇ ਵੀ ਇੱਕ ਦੋ ਇੱਕ ਅੱਧੇ ਡਿਗਰੀ ਥੱਲੇ ਗਿਰਾਵਟ ਹੋ ਸਕਦੀ, ਪਰ ਕੋਈ ਜ਼ਿਆਦਾ ਆਪਾਂ ਗੱਲ ਕਰੀਏ ਕੜਾਕੇ ਦੀ ਠੰਡ ਪੈਣ ਦੇ ਆਸਾਰ ਨਹੀਂ, ਕੋਹਰਾ ਪੈਣ ਦੀ ਕੋਈ ਸੰਭਾਵਨਾ ਜਿਹੜੀ ਆਉਣ ਵਾਲੇ ਦਿਨਾਂ ਦਸ ਪੰਦਰਾਂ ਜਾਂ ਪੰਦਰਾਂ ਵੀਹ ਦਿਨਾਂ ਤੱਕ ਕੋਈ ਵੀ ਬਣਦੀ ਦਿਖਾਈ ਨਹੀਂ ਦੇ ਰਹੀ। ਧੁੰਦ ਵਿੱਚ ਕੋਈ ਇਸ ਇਹੋ ਜਿਹਾ ਆਸਾਰ ਨਹੀਂ ਪਾਉਂਦੇ ਦਿਖਾਈ ਦੇ ਰਹੇ। ਦਸੰਬਰ ਦੇ ਦੂਜੇ ਹਫ਼ਤੇ ਹੋ ਸਕਦਾ ਹੈ, ਠੀਕ ਹੈ, ਸੱਤ ਅੱਠ ਤੋਂ ਲੈ ਕੇ ਦਸ ਤੋਂ ਬਾਅਦ ਜਿਹੜੀ ਠੰਡ ਵਿੱਚ ਹੋਰ ਜਿਹੜਾ ਵਾਧਾ ਹੋ ਸਕਦਾ ਤੇ ਧੁੰਦਾਂ ਵੀ ਕਾਫੀ ਜਿਹੜੀਆਂ ਦਸੰਬਰ ਦੇ ਅੱਧ ਤੋਂ ਸ਼ੁਰੂ ਹੋ ਸਕਦੀਆਂ, ਜਾਂ ਦਸੰਬਰ ਦਸ ਤੋਂ ਲੈ ਕੇ ਬਾਰਾਂ ਤੋਂ ਬਾਅਦ, ਯਾਨੀ ਕਿ ਦਸੰਬਰ ਹੋ ਗਿਆ, ਠੀਕ ਹੈ, ਐਂਡ ਤੱਕ, ਤੇ ਉਸ ਵਾਰ ਜਨਵਰੀ ਇਸ ਦਿਨਾਂ ਦੇ ਵਿੱਚ ਯਾਨੀ ਕਿ ਡੇਢ ਮਹੀਨਾ ਹੋਵੇਗਾ, ਮਹੀਨਾ ਡੇਢ ਕਾਫੀ ਧੁੰਦ ਵੇਖਣ ਨੂੰ ਮਿਲੇਗੀ, ਕਾਫੀ ਕੜਾਕੇ ਦੀ ਠੰਡ, ਸ਼ੀਤ ਆ ਜਿਹੜੀਆਂ ਹਵਾਵਾਂ ਚੱਲੇ, ਸ਼ੀਤ ਲਹਿਰ ਕਾਫੀ ਜਿਹੜੀ ਆ ਚੱਲਣ ਦੇ ਆਸਾਰ ਨੇ। ਤਾਂ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, ਨਵੰਬਰ ਵਿੱਚ ਜਾਂ ਦਸੰਬਰ ਦੇ ਪਹਿਲੇ ਸੱਤ ਦਿਨਾਂ ਦਾ ਕੋਈ ਵੀ ਮੀਂਹ ਦਾ ਸਿਸਟਮ ਆਉਂਦਾ ਦਿਖਾਈ ਨਹੀਂ ਦੇ ਰਿਹਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਅਪਡੇਟ ਮਿਲੇਗੀ, ਆਪਾਂ ਜਾਣਕਾਰੀ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਵੀਡੀਓ। ਤੁਹਾਡਾ ਬਹੁਤ ਬਹੁਤ ਧੰਨਵਾਦ।